ਗਵੱਈਏ ਸੁੱਖ ਨਾਲ ਬਹੁਤ ਆ ਪੰਜਾਬ ਦੇ ਵਿੱਚ, ਗਿਣੇ ਨਹੀਂ ਜਾਂਦੇ, ਪਰ ਚੰਗੇ ਕਿੰਨੇ ਕੁ ਆ ਜਿਹਨੂੰ ਤੁਸੀਂ ਤੇ ਅਸੀਂ ਤੇ ਸਾਰੇ ਚੰਗਾ ਮੰਨੀਏ? ਮੇਰਾ ਖਿਆਲ ਆ ਵੀ ਗਿਣਤੀ ਮੁੱਕ ਜਾਂਦੀ ਆ ਸ਼ੁਰੂ ਹੋਣ ਤੋਂ ਪਹਿਲਾਂ। Jasbir Jassi Punjab ਦਾ ਉਹ ਗਾਇਕ ਆ ਜਿਹੜਾ ਪਿਛਲੇ ਕੁਝ ਕੁ ਸਮੇਂ ਤੋਂ ਕਲੇਸ਼ ਵਿੱਢ ਲੈਂਦਾ, ਗਲ ਬਲਾ ਪਵਾ ਲੈਂਦਾ। ਉਹ ਇਸ ਵੇਲੇ ਚਿਲਮਾਂ ਵਾਲਿਆਂ ਦੇ ਬਹੁਤ ਖਿਲਾਫ ਆ। ਜਿੰਨਾ ਉਹਦਾ ਗਾਣਾ ਚੱਲਿਆ ਦਿਲ ਲੈ ਗਈ ਕੁੜੀ ਗੁਜਰਾਤ ਦੀ, ਓਨਾ ਉਹਦਾ ਬਿਆਨ ਚੱਲਦਾ ਵੀ ਚਿਲਮਾਂ ਸੂਟਾਂ ਵਾਲਿਆਂ ਦੇ ਮੈਂ ਬੜਾ ਖਿਲਾਫ ਆ, ਇਹ ਸੂਟਾਂ ਵਾਲੇ ਮੈਨੂੰ ਪਸੰਦ ਨਹੀਂ ਹੈਗੇ।
ਜੀ।
ਉਹ ਕਿਉਂ ਇਦਾਂ ਕਰਦਾ? ਮੈਂ ਕਦੇ ਕਦੇ ਸੋਚਦਾ, ਜਦੋਂ ਵੀ ਮਿਲਦੇ ਆ, ਜਦੋਂ ਵੀ ਫੋਨ ਦੀ ਟੱਲੀ ਖੜਕਦੀ ਆ, ਮੈਂ ਕਹਿੰਦਾ ਨਵੀਂ ਭਸੂੜੀ ਕਿੱਥੇ 'ਚ ਖੜੀ ਆ, ਕਿਹਦੇ ਖਿਲਾਫ ਆ, ਅੱਜ ਕੱਲ੍ਹ ਕਿਹੜੇ ਡੇਰੇਦਾਰ ਦਾ ਪੈਰ ਮਿੱਧ ਰਹੇ ਆ, ਕਿਹਤੋਂ ਗਾਲਾਂ ਖਾ ਰਹੇ ਹੋ ਤੇ ਕਿਹਦੀਆਂ ਗੱਲਾਂ ਸੁਣ ਕੇ ਇੱਕ ਨਵੀਂ ਇੰਟਰਵਿਊ ਕਰ ਰਹੇ ਹੋ। ਬਾਈ Jasbir Jassi ਨਾਲ ਨੇ।
ਜੀ, thank you.
ਬਾਈ ਜੀ, ਕੀ ਹਾਲ ਨੇ? ਠੀਕ ਠਾਕ ਹੋ?
ਬਿਲਕੁਲ ਠੀਕ ਜੀ।
ਚੜ੍ਹਦੀ ਕਲਾ ਚੋਂ?
ਤੁਸੀਂ ਦੇਖਿਆ ਨਾ ਜੋ ਕਪਿਲ ਦਾ ਜਦੋਂ ਫੋਨ ਆਇਆ ਸੀ ਤੇ ਮੈਂ ਕਿਹਾ ਮੈਂ ਟਹਿਣਾ ਸਾਹਿਬ ਨਾਲ ਬੈਠਾ, ਤੇ ਕਹਿੰਦੇ ਭਾਜੀ ਅੱਜ ਕੀ ਬੋਲਣ ਵਾਲੇ ਫਿਰ।
ਹਾਂ ਹਾਂ। ਤੇ ਬਾਈ ਜੀ, ਅੱਜ ਕੱਲ੍ਹ ਕਿਹੜੇ ਫਿਰ ਸਾਧ ਦੇ ਮਗਰ, ਕਿਹੜੇ ਚਿਲਮਾਂ ਵਾਲੇ ਦੇ ਮਗਰ?
ਜਿਹੜਾ ਸਾਡੀ ਪੀੜ੍ਹੀ ਨੂੰ ਪੁੱਠੇ ਪਾਸੇ ਲਾਏਗਾ, ਸਾਡੇ ਫਿਊਚਰ ਨੂੰ ਖਰਾਬ ਕਰੇਗਾ, ਉਹਦੇ ਖਿਲਾਫ ਬੋਲਾਂਗੇ ਬੋਲਾਂਗੇ।
ਹਾਂ।
ਜਿਹੜਾ ਪੰਜਾਬ ਦੇ ਖਿਲਾਫ ਬੋਲੇਗਾ, ਪੰਜਾਬ ਦੇ ਖਿਲਾਫ ਪ੍ਰੈਕਟੀਕਲੀ ਕੁਛ ਨਾ ਕੁਛ ਗਲਤ ਕਰੇਗਾ, ਉਹਦੇ ਖਿਲਾਫ ਬੋਲਾਂਗੇ ਹੀ ਬੋਲਾਂਗੇ।
ਬਾਈ ਜੀ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਫਕੀਰਾਂ ਦੀ ਧਰਤੀ ਆ, ਵਰੋਸਾਈ ਹੋਈ ਆ।
ਜੀ
ਪੰਜਾਬ ਵਸਦਾ ਗੁਰਾਂ ਦੇ ਨਾਂ ਤੇ।
ਜੀ
ਸੁਣਦੇ ਆਏ ਆ, ਪੜ੍ਹਦੇ ਆਏ ਤੇ ਸੱਚ ਵੀ ਆ ਸਮੇਂ ਦਾ।
ਜੀ।
ਪਰ ਪਤਾ ਨਹੀਂ ਪੰਜਾਬ ਦੇ ਵਿੱਚ ਕੀ ਚੱਲ ਰਿਹਾ ਵੀ ਭਾਈ ਮਹਿੰਦੀ ਵਾਲੇ ਬਾਬੇ ਆ ਗਏ, ਵੰਗਾਂ ਵਾਲੇ ਬਾਬੇ ਆ ਗਏ, ਧਾਗਿਆਂ ਵਾਲੇ ਬਾਬੇ ਆ ਗਏ।
ਅੱਜ ਕੱਲ੍ਹ ਤਾਂ ਬੜੇ, ਹਾਂ, ਬੜੇ ਬੜੇ ਜੀ ਸਿਗਰਟਾਂ ਵਾਲੇ ਬਾਬੇ ਆ ਗਏ, ਸਿਗਰਟਾਂ ਵਾਲੇ ਬਾਬੇ।
ਮੈਨੂੰ ਡਰ ਲੱਗਦਾ ਸਿਗਰਟਾਂ ਵਾਲੇ ਐੜੇ ਐੜੇ ਉੱਤੇ ਪਤਾ ਨਹੀਂ ਕੀ ਗਲੇਡੂ ਜੇ ਪਾਏ ਹੁੰਦੇ ਆ ਉਂਗਲਾਂ ਦੇ ਵਿੱਚ।
ਮੈਂ ਕਹਿੰਦਾ ਮੋਰ ਬਣਾ ਦਿੰਦੇ ਆ। ਤੇ ਮੈਨੂੰ ਤਾਂ ਕਈ ਵਾਰੀ ਇਹ ਲੱਗਦਾ ਹੁੰਦਾ।
ਸੰਗਤ ਵੀ ਮੋਰ ਹੀ ਆ ਫਿਰ ਇਸ ਹਿਸਾਬ ਨਾਲ।
ਬਿਲਕੁਲ ਹੀ ਹੈ, ਮੋਰ ਜਿੱਧਰ ਨੂੰ ਮਰਜ਼ੀ ਮੁੜ ਜਾਂਦੀ।
ਹਾਂ।
ਸੰਗਤ ਐਕਚੁਅਲੀ ਕੀ ਹੈ, ਸੰਗਤ ਦਾ ਜਿਹੜਾ ਜ਼ਿਹਨੀ ਤੌਰ ਤੇ ਬਹੁਤ ਕਮਜ਼ੋਰੀ ਹੈ, ਕਮਜ਼ੋਰ ਹੋ ਚੁੱਕੀ ਹੈ, ਤੇ ਉਹਨੂੰ ਕੋਈ ਆਸਰਾ ਨਹੀਂ ਲੱਭਦਾ, ਜਾਂ ਫਿਰ ਉਹਨਾਂ ਨੂੰ ਕਿਉਂਕਿ ਪੜ੍ਹਾਈ ਲਿਖਾਈ ਨਹੀਂ ਅੰਦਰ, ਬੌਧਿਕਤਾ ਉਨੀ ਹੈ ਨਹੀਂ ਗੀ, ਜਾਂ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੜ੍ਹਦੇ ਨਹੀਂ ਹੈ ਚੰਗੀ ਤਰ੍ਹਾਂ।
ਹੂੰ ਹੂੰ
ਜਦੋਂ ਗੁਰੂ ਸਾਹਿਬ ਨੂੰ ਪੜ੍ਹਨਗੇ ਤੇ ਫਿਰ ਆਪਣੇ ਆਪ ਉਹਨਾਂ ਨੂੰ, ਜੇ ਉਹ ਤੁਸੀਂ ਦੇਖੋ ਗੁਰੂ ਸਾਹਿਬ ਵੀ ਬਹੁਤ ਸਾਰੀਆਂ ਚੀਜ਼ਾਂ ਸਿਖਾਉਂਦੇ ਜਦੋਂ ਤੁਹਾਨੂੰ ਇੰਸਪੀਰੇਸ਼ਨ ਦਿੰਦੇ ਆ, ਜਦੋਂ ਤੁਹਾਨੂੰ ਮੋਟੀਵੇਟ ਕਰਦੇ ਆ, ਹੈ ਨਾ।
ਹੂੰ
ਦੇਸ ਸ਼ਿਵਾ ਬਰ ਮੋਹੇ ਹੈ ਸ਼ੁਭ ਕਰਮਨ ਤੇ ਕਬਹੂ ਨਾ ਟਰੂ, ਹੈ ਨਾ।
ਸ਼ੁਭ ਕਰਮ। ਹੂੰ
ਜਾਂ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਇਹਦੇ 'ਚ ਆਪਣੀ ਅਲੱਗ ਤਰੀਕੇ ਦੀ ਹੈ।
ਹੂੰ
ਜ਼ਫਰਨਾਮਾ ਪੜ੍ਹ ਲਓ, ਗੁਰੂ ਸਾਹਿਬ ਦੀ ਕੋਈ ਚੀਜ਼ ਪੜ੍ਹ ਲਓ, ਹੈ ਨਾ, ਉਹਦੇ ਵਿੱਚੋਂ ਤੁਹਾਨੂੰ ਕੋਈ ਨਾ ਕੋਈ ਮੋਟੀਵੇਸ਼ਨ, ਕੋਈ ਨਾ ਕੋਈ ਸਿੱਖਿਆ ਜਿਹੜੀ ਆ ਉਹ ਮਿਲਣੀ ਮਿਲਣੀ ਹੈ।
ਹੂੰ
ਤੇ ਜਿਹੜੇ ਲੋਕ ਉਹਨਾਂ ਤੋਂ ਤੋੜਨਗੇ, ਮੈਂ ਉਹਨਾਂ ਦੇ ਖਿਲਾਫ ਬੋਲਾਂਗਾ ਹੀ ਬੋਲਾਂਗਾ, ਤੇ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੇਦਭਾਵ ਤੋਂ ਉਹਨਾਂ ਦੇ ਖਿਲਾਫ ਬੋਲਾਂਗਾ।
ਤੁਸੀਂ ਤਾਂ ਬਾਈ ਜੀ ਬਿਆਨ ਦੇ ਕੇ ਤੇ ਇੱਕ ਵਾਰੀ ਲੋਕਾਂ ਵਾਸਤੇ ਮਸਲਾ ਖੜਾ ਕਰਤਾ, ਥੱਲੇ 5-4 ਹਜ਼ਾਰ ਕਮੈਂਟ ਕੋਈ ਧੀ ਦੀ ਭੈਣ ਦੀ ਕਰੀ ਜਾਂਦੇ। ਫਿਰ ਤੁਸੀਂ ਪੜ੍ਹਦੇ ਹੋ ਸਾਰੇ ਵੀ ਭਾਈ ਆਹ ਦੇਖੋ ਜੀ ਮੇਰੇ ਪੱਖ 'ਚ ਕਿੰਨੇ ਕਾ, ਮੇਰੇ ਖਿਲਾਫ ਕਿੰਨੇ ਕਾ?
ਨਹੀਂ, ਮੈਂ ਕਈ ਵਾਰੀ ਪੜ੍ਹਦਾ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਉਹ ਡੇਰਿਆਂ ਦੇ ਨਾ IT cell ਬਹੁਤ ਸਟਰੋਂਗ ਨੇ। ਉਹਨਾਂ ਨੇ ਜਿੱਦਾਂ ਆਪਾਂ ਨਹੀਂ, ਡੇਰਿਆਂ ਦੇ ਜ਼ਿਆਦਾ ਨੇ।
ਇਹ ਤਾਂ ਸਿਆਸੀ ਪਾਰਟੀਆਂ ਦੇ ਹੁੰਦੇ ਸੀ, ਹੁਣ ਡੇਰਿਆਂ ਦੇ ਵੀ ਆ।
ਉਹਦਾ ਕਾਰਨ ਕੀ ਹੈ ਕਿ ਜਿੱਦਾਂ ਪਹਿਲਾਂ ਹੁੰਦਾ ਸੀ ਨਾ ਲੰਗਰ ਦੀ ਸੇਵਾ ਲਾਤੀ, ਹੁਣ ਲੋਕਾਂ ਨੇ ਕਈ ਆਈਡੀਆਂ ਬਣਾ ਬਣਾ ਕੇ ਉਹ IT cell ਦੀ ਸੇਵਾ ਲਾਈ ਹੋਈ ਹੈ ਕਿ ਤੁਸੀਂ ਇਹੀ ਕੰਮ ਕਰਨਾ।
ਹੂੰ ਹੂੰ
ਪਰ ਮੈਂ ਤੁਹਾਨੂੰ ਦੱਸਾਂ ਤੁਹਾਡੇ ਟੀਵੀ ਦੇ ਥਰੂ, ਕਿ ਮੈਂ ਇਕੱਲਾ ਹੀ ਬਹੁਤ ਆ ਇਹਨਾਂ ਦੇ, ਭਾਵੇਂ 20,000 ਆਈਡੀਆਂ ਹੋਣ, ਇਕੱਲਾ ਹੀ ਜਵਾਬ ਦੇਣ ਵਾਲਾ ਬਹੁਤ ਆ।
ਅੱਛਾ।
ਹਾਂ, ਤੇ ਮੈਂ ਕਦੀ ਵੀ ਇਗਨੋਰ ਨਹੀਂ ਕਰਦਾ ਕਿਸੇ ਚੀਜ਼ ਨੂੰ। ਮੈਂ ਨਾ ਪੜ੍ਹਾਂ ਤੇ ਗੱਲ ਅਲੱਗ ਹੈ, ਜਿਹੜਾ ਮੈਂ ਪੜ੍ਹਾਂ ਉਹਦਾ ਮੈਂ ਜਵਾਬ ਦੇਣਾ ਹੀ ਦੇਣਾ ਹਰ ਹਾਲਤ 'ਚ, ਕਿਉਂਕਿ ਜੇ ਤੁਸੀਂ ਗੰਦ ਨੂੰ, ਜੇ ਤੁਸੀਂ ਇਹੋ ਜਿਹੇ ਕ੍ਰਾਈਮ ਨੂੰ ਨਹੀਂ ਰੋਕਿਆ ਤੇ ਇਹਨੇ ਵਧਣਾ ਹੋਰ, ਇਹਨੂੰ ਤੁਹਾਨੂੰ ਰੋਕਣਾ ਪਏਗਾ, ਕੁਝ ਲੋਕਾਂ ਨੂੰ ਉੱਠਣਾ ਪਏਗਾ। ਬਹੁਤ ਸਾਰੇ ਲੋਕ ਹੈ, ਤੁਸੀਂ ਦੇਖਿਆ ਜੇ ਉਹ IT cell 4, 5, 10 comment ਕਰਦਾ ਤੇ ਉਹਨੂੰ ਮਤਲਬ ਤੋੜਨ ਵਾਲੇ ਵੀ ਆਪਣੇ ਬੰਦੇ ਬਹੁਤ ਬੈਠੇ ਹੁੰਦੇ, ਉਹ ਤੇ ਮੈਨੂੰ ਜਾਣਦੇ ਨਹੀਂ ਹੈ ਵਿਚਾਰੇ, ਹੈ ਨਾ। ਮੇਰਾ ਨੰਬਰ ਭਾਵੇਂ ਸਾਰੀ ਦੁਨੀਆ ਕੋਲ ਹੀ ਹੈ, ਪਰ ਉਹ ਮੇਰੇ ਨਾਲ ਗੱਲਬਾਤ ਥੋੜ੍ਹਾ ਕਰਦੇ ਆ। ਉਹ ਤੇ ਇਸ ਗੱਲ ਨੂੰ ਕਿ ਪੰਜਾਬ ਬਚ ਜੇ, ਪੰਜਾਬ ਬਚ ਜੇ, ਪੰਜਾਬ ਕਿਸੇ ਨਾ ਕਿਸੇ ਤਰੀਕੇ ਦਾ ਨਸ਼ਿਆਂ ਤੋਂ। ਮੈਨੂੰ ਲੱਗਦਾ ਇਹ ਜਿਹੜੇ ਡੇਰੇ ਨੇ ਨਾ, ਜਿਹੜੇ ਕਬਰਾਂ ਦੇ ਡੇਰੇ ਨੇ, ਇਹ ਨਸ਼ਿਆਂ ਦੀ ਨਰਸਰੀ ਨੇ। ਇੱਥੋਂ ਸ਼ੁਰੂ ਹੁੰਦਾ, ਇੱਥੋਂ ਜਾ ਕੇ ਫਿਰ ਤੁਸੀਂ ਫਿਰ ਉਹਨੂੰ ਪਹਿਲਾਂ ਸਿਗਰਟ, ਫਿਰ ਉਹ ਸੂਟਾ, ਫਿਰ ਉਹ ਤੋਂ ਬਾਅਦ ਫਿਰ ਕੈਮੀਕਲ, ਤੇ ਫਿਰ ਸਾਡੇ ਬੱਚੇ ਅੱਜ ਦੇਖੋ ਕੀ
ਜਿਵੇਂ ਸ਼ਰਾਬੀ ਬੰਦਾ ਪਹਿਲਾਂ ਬੀਅਰ ਪੀਂਦਾ ਹੁੰਦਾ ਨਾ, ਉਹਨੂੰ ਕਹਿੰਦੇ ਹੁੰਦੇ ਵੀ ਯਾਰ ਇਹ ਤਾਂ ਜੌਆਂ ਦਾ ਪਾਣੀ ਆ, ਤੇ ਹੌਲੀ ਹੌਲੀ ਫਿਰ ਉਹ ਪਾਣੀ ਚ ਮਧਾਣੀ ਜ਼ਿੰਦਗੀ ਦੀ ਹੋਰ ਤਰੀਕੇ ਨਾਲ ਪਾਉਂਦਾ।
ਹੌਲੀ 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 ਫਿਰ ਉਹਦਾ ਲਿਵਰ ਜਦੋਂ ਟ੍ਰਾਂਸਪਲਾਂਟ ਕਰਨ ਤੇ ਆ ਜਾਂਦਾ।
ਤੁਹਾਨੂੰ ਸਭ ਤੋਂ ਹਿੱਟ ਧਮਕੀ ਕਿਹੜੀ ਆਈ ਆ? ਕਿਉਂਕਿ ਜਿਵੇਂ ਕਲਾਕਾਰ ਦੇ ਗਾਣੇ ਹਿੱਟ ਹੁੰਦੇ ਆ ਨਾ, ਉਵੇਂ ਅੱਜ ਕੱਲ੍ਹ ਹੁੰਦਾ ਤੁਹਾਡੇ ਪਿੱਤਲ ਭਰ ਦੇਣਾ, ਜੱਸੀ ਨੂੰ ਠੋਕ ਦੇਣਾ, ਰਾਹ 'ਚ ਕਦੇ ਟੱਕਰੇ ਤਾਂ ਸਹੀ।
ਬਹੁਤ ਸਾਰੇ, ਕੱਲ੍ਹ ਵੀ ਮੈਂ ਮਤਲਬ ਕਈ ਕਈ ਚੀਜ਼ਾਂ ਪੜ੍ਹ ਰਿਹਾ ਸੀਗਾ, ਜਿਹੜੇ ਕਹਿੰਦੇ, ਉਹ ਕਹਿੰਦੇ ਮੈਂ ਕਿਉਂਕਿ ਰੈਪਰਾਂ ਦੇ ਖਿਲਾਫ ਕਈ ਵਾਰੀ ਬੋਲਦਾ ਕਿ ਇਹ ਗਾਲਾਂ ਨਾ ਕੱਢਣ।
ਪਰ ਤੁਸੀਂ ਹਨੀ ਸਿੰਘ ਦੇ ਬਾਰੇ ਵੀ ਗੱਲ ਛੇੜੀ ਆ।
ਉਹ ਉੱਤੇ ਮੈਂ
ਵੀ ਉਹ ਮੈਂ ਨਸਲ ਨੂੰ ਕਰ ਦੂੰਗਾ, ਨਸਲ ਦੇ ਵਿੱਚ ਮੈਂ ਦਾਰੂ ਵਾੜ
ਕੱਲ੍ਹ ਜਿਹੜੀ ਮਿਕਸ ਧਮਕੀ ਆਈ ਨਾ, ਉਹ ਕਬਰ ਤੇ ਹਨੀ ਸਿੰਘ ਦੀ ਇਕੱਠੀ ਧਮਕੀ ਆਈ।
ਅੱਛਾ, ਕੋਲੈਬੋਰੇਸ਼ਨ।
ਕਿ ਕੋਲੈਬੋਰੇਸ਼ਨ ਦੀ ਧਮਕੀ ਜਿਹੜੀ ਸੀਗੀ। ਤੇ ਮੈਂ ਡਰਦਾ ਨਹੀਂ, ਮੈਂ ਤਾਂ ਉਹਨਾਂ ਦਾ ਡਟ ਕੇ ਮੁਕਾਬਲਾ ਕਰਨਾ ਤੇ ਕਰਦਾ ਰਵਾਂਗਾ।
ਸਾਧ ਬੂਬਣੇ ਤਾਂ ਹੋਏ ਬਾਈ ਜੀ, ਆਪਦੇ ਭਾਈਚਾਰੇ ਨੂੰ ਵੀ ਪੈ ਨਿਕਲਦੇ ਆ।
ਨਹੀਂ ਨਹੀਂ, ਮੈਂ ਤੇ ਆਪਣੇ ਬੰਦਿਆਂ ਨੂੰ ਤਾਂ ਕੁਝ ਨਹੀਂ ਕਹਿੰਦਾ ਯਾਰ, ਮੈਂ ਆਪਣੇ ਬੰਦਿਆਂ ਨੂੰ ਤਾਂ ਫਿਰ ਵੀ ਬਚਾਨਾ। ਮੈਂ ਕਹਿੰਦਾ ਪ੍ਰਮੋਟ ਨਾ ਕਰੋ, ਬਸ ਇਹੀ ਕਹਿਣਾ ਕਿ ਪ੍ਰਮੋਟ ਨਾ ਕਰੋ, ਕਿਉਂਕਿ ਸਾਡੇ ਕੋਲ ਹੋਰ ਚੀਜ਼ਾਂ ਬਹੁਤ ਨੇ ਪ੍ਰਮੋਟ ਕਰਨ ਵਾਲੀਆਂ। ਸਾਡੇ ਕੋਲ ਇੱਕ ਹੀ ਕੋਈ ਕਰੈਕਟਰ ਤੁਸੀਂ ਫੜ ਲਓ ਨਾ, ਬਾਬਾ ਦੀਪ ਸਿੰਘ ਜੀ ਨੂੰ ਲੈ ਲਓ, ਬਾਬਾ ਦੀਪ ਸਿੰਘ ਜੀ ਦੀਆਂ ਚੀਜ਼ਾਂ ਦੱਸੀ ਜਾਓ ਲੋਕਾਂ ਨੂੰ। ਆਪਾਂ ਕਿਉਂ ਦੱਸਾਂਗੇ ਕਿਸੇ ਬੋਹੜ ਸ਼ਾਹ ਦੀਆਂ ਚੀਜ਼ਾਂ, ਹੈ ਨਾ? ਮਤਲਬ ਅਗਰ ਭਗਤ ਸਿੰਘ ਹੋਣਾਂ ਦੀ ਆਪਾਂ ਸਟੋਰੀ, ਹਿਸਟਰੀ ਦੱਸਣ ਲੱਗ ਜਾਈਏ ਤੇ ਕਿੱਡੀ ਇਨਸਪੀਰੇਸ਼ਨ ਬੱਚਿਆਂ ਨੂੰ ਮਿਲੇਗੀ ਕਿ ਅਣਖ ਕਿੰਨੀ ਹੋਣੀ ਚਾਹੀਦੀ ਹੈ, ਸਿਆਣਪ ਕਿੰਨੀ ਹੋਣੀ ਚਾਹੀਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਰੇ ਤਾਂ ਤੁਸੀਂ ਚਲੋ ਗੱਲ ਹੀ ਛੱਡ ਦਿਓ ਨਾ, ਉਹ ਤੇ ਮਤਲਬ ਬਾਦਸ਼ਾਹ ਵੀ ਹੈ ਤੇ ਪਾਤਸ਼ਾਹ ਵੀ ਹੈ ਤੇ ਸਭ ਕੁਝ ਹੀ ਹੈ।
ਸੱਚ।
ਹੈ ਨਾ? ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਰੇ ਵੀ ਤੁਸੀਂ ਜਦੋਂ ਬੱਚਿਆਂ ਦੀ, ਛੋਟੇ ਸਾਹਿਬਜ਼ਾਦਿਆਂ ਦੀ ਗੱਲ ਲਾ ਲਓ ਤੁਸੀਂ, ਕਿ ਉਹ ਨਹੀਂ ਛੱਡ ਸਕਦੇ ਸੀ, ਉਹ ਮਾਤਾ ਜੀ ਉਹਨਾਂ ਨੂੰ ਨਹੀਂ ਮਨਾ ਸਕਦੇ ਸੀ, ਉਹਨਾਂ ਦੇ ਵਿੱਚ ਅਣਖ ਦੀ ਕਿੰਨੀ ਮਾਤਰਾ ਸੀ ਤੇ ਕਿੱਥੇ ਯੂਜ਼ ਕਰਨੀ ਹੈ। ਅੱਜ ਅਸੀਂ ਬੱਚਿਆਂ ਨਾਲ ਇਹੀ ਜੂਝਦੇ ਰਹਿੰਦੇ ਆ ਨਾ ਵੀ ਤੁਹਾਡੀ ਕਾਮਨ ਸੈਂਸ ਕਿੱਥੇ ਯੂਜ਼ ਕਰਨੀ ਤੁਸੀਂ, ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਤੁਸੀਂ ਇਹ ਕੰਮ ਕਰਨਾ ਸੀਗਾ ਤੇ ਤੁਸੀਂ ਉੱਥੇ ਡਿਸੀਜਨ ਕਿਉਂ ਨਹੀਂ ਲਿਆ, ਕਿੱਦਾਂ ਦਾ ਡਿਸੀਜਨ ਲਿਆ ਉਹਨਾਂ ਨੇ। ਤੇ ਆਪਾਂ ਕਿਉਂ ਦੱਸਾਂਗੇ ਜਾ ਕੇ ਬੋਹੜ ਸ਼ਾਹ ਹੋਣਾਂ ਦੀਆਂ ਤੇ ਰੋਡ ਸ਼ਾਹ ਹੋਣਾਂ ਦੀਆਂ ਜਿਹੜੀਆਂ ਸਟੋਰੀਆਂ ਨੇ, ਹੈ ਨਾ, ਉਹਨਾਂ ਬਾਰੇ ਕਿਉਂ ਗੁਣ ਗਾਵਾਂਗੇ ਕਿ ਉਹਨਾਂ ਨੇ ਜੀ ਉਹ ਮਤਲਬ ਘੋੜੇ ਤੇ ਜਾ ਰਹੇ ਸੀ ਤੇ ਉਹਨਾਂ ਨੇ ਨਹਿਰ ਦੇ ਵਿੱਚੋਂ ਸਿਗਰਟ ਲਗਾ ਲਈ। ਯਾਰ, ਇਹ ਕਿੱਡੀ ਕੁ ਗੱਲ ਹੋਏਗੀ, ਮੈਨੂੰ ਦੱਸੋ, ਇਹ ਦੱਸਣ ਵਾਲੀ ਕੋਈ ਗੱਲ ਹੈ, ਮੈਨੂੰ ਦੱਸੋ, ਹੈ ਨਾ?
ਮੈਨੂੰ ਇੱਕ ਸੱਜਣ ਨੇ ਇੰਟਰਵਿਊ ਕਰਨ ਤੋਂ ਪਹਿਲਾਂ ਸਵਾਲ ਕੀਤਾ, ਮੈਨੂੰ ਕਹਿੰਦੇ ਸਵਾਲ ਪੁੱਛਿਓ।
ਸੱਚ, ਤੁਸੀਂ ਵੀ ਕੁਝ ਬੰਦਿਆਂ ਦੀ ਇੰਟਰਵਿਊ ਕੀਤੀ, ਮੈਨੂੰ ਗੁੱਸਾ ਉਹ ਵੀ ਹੈਗਾ।
ਹਾਂ, ਪਰ ਮੈਂ ਉਹਨਾਂ ਨੂੰ
ਪ੍ਰਮੋਟ ਤੁਸੀਂ, ਹਾਂ, ਮੈਨੂੰ ਤਾਂ ਚੇਤਾ ਹੀ ਹੋਣਾ ਹੈ।
ਮੈਂ ਉਹਨਾਂ ਨੂੰ ਸਵਾਲ ਕਰਕੇ ਤੇ ਮੰਚ ਮੁਹੱਈਆ ਕੀਤਾ ਵੀ ਭਾਈ ਤੁਸੀਂ ਆਪ ਦਾ ਦੱਸੋ ਵਲਵਲਾ ਕੀ ਆ, ਇਹ ਲੋਕਾਂ ਦਾ ਸਵਾਲ ਆ।
ਹਾਂ,
ਉਹ ਫਿਰ ਆਪਣੇ ਤਰੀਕੇ ਦੇ ਨਾਲ ਗੱਲ ਕੀਤੀ ਉਹਨਾਂ ਨੇ।
ਪਰ ਤੁਸੀਂ ਉਹਨਾਂ ਨੂੰ ਇਹ ਨਹੀਂ ਪੁੱਛਿਆ ਵੀ ਜਿਹੜਾ ਬਾਬਾ ਤੁਹਾਨੂੰ ਕਾਰਾਂ ਦੇ ਸਕਦਾ, ਕੋਠੀਆਂ ਦੇ ਸਕਦਾ, ਤੁਹਾਡੀਆਂ ਕੈਸਟਾਂ ਚਲਾ ਸਕਦਾ, ਫਿਲਮਾਂ ਚਲਾ ਸਕਦਾ, ਉਹ ਤੁਹਾਨੂੰ ਸੁਰ 'ਚ ਕਿਉਂ ਨਹੀਂ ਕਰ ਸਕਦਾ?
ਹਾਂ, ਇਹ ਗੱਲ ਸਹੀ ਆ। ਮੈਂ ਅਗਲੀ ਵਾਰ ਉਹਨਾਂ ਨੂੰ ਇਹ ਵੀ ਸਵਾਲ ਕਰੂੰਗਾ। ਪਰ ਮੈਨੂੰ ਰੰਗਾ ਸਿੰਘ ਮਾਨ ਦਾ ਇੱਕ ਗੀਤ ਚੇਤੇ ਆ ਗਿਆ, ਉਹ ਦੁਨੀਆ ਤੇ ਨਹੀਂ, ਜਵਾਨੀ ਵੇਲੇ ਲੁੱਟੇ ਬਾਣੀਏ ਹੁਣ ਰੱਬ ਦੀ ਭਗਤਣੀ ਹੋਈ।
ਇਹ ਜ਼ਰੂਰ ਕਰ। ਹਾਂ ਹਾਂ,
ਕਈ ਬੰਦੇ ਇਹ ਗੱਲ ਕਹਿੰਦੇ ਆ ਵੀ Jasbir Jassi ਦਿਲ ਲੈ ਗਈ ਕੁੜੀ ਗੁਜਰਾਤ ਦੀ ਤੋਂ, ਤੇ ਹੁਣ ਭਾਈ ਇਸ ਰਾਹ ਦੇ ਉੱਤੇ, ਫਿਲਾਸਫੀ ਵਾਲੇ ਰਾਹ ਦੇ ਉੱਤੇ ਆ।
ਮੈਂ ਤਾਂ ਪਹਿਲਾਂ ਦੀ ਫਿਲਾਸਫੀ ਵਾਲੇ ਰਾਹ ਤੇ। ਤੁਸੀਂ ਜਿੰਨੀ ਜਿਹੜੀ ਮਰਜ਼ੀ ਮੇਰੀ ਇੰਟਰਵਿਊ ਕੱਢ ਕੇ ਦੇਖ ਲਓ, ਜਿਹੜੀ ਵੀ ਉੱਥੇ ਨੈਸ਼ਨਲ ਦੀ ਵੀ ਜਿਹੜੀ ਇੰਟਰਵਿਊ ਹੋਏਗੀ ਨਾ, ਉਹ ਮੈਨੂੰ ਤੁਹਾਨੂੰ ਪਤਾ ਮੈਨੂੰ ਘੱਟ ਇੰਟਰਵਿਊ ਕਰਦੇ ਹੁੰਦੇ ਸੀ ਨੈਸ਼ਨਲ ਤੇ।
ਹੂੰ
ਦੇਖੋ, ਇੱਥੇ ਤੇ ਉੱਥੋਂ ਦਾ ਬਹੁਤ ਫਰਕ ਹੈ, ਕਲਚਰ ਦਾ ਹੀ ਬਹੁਤ ਫਰਕ ਹੈ।
ਹੂੰ ਹੂੰ
ਉਹ ਜਦੋਂ ਉੱਥੇ ਸੀਰੀਅਸ ਗੱਲਾਂ ਕਰੋ ਨਾ ਇਹੋ ਜਿਹੀਆਂ, ਤੇ ਉਹਨਾਂ ਨੂੰ ਸਮਝ ਨਹੀਂ ਆਉਂਦੀਆਂ। ਉਹ ਉਦਾਂ ਦੀਆਂ ਗੱਲਾਂ ਕਰਦੇ, ਅਰੇ ਜੱਸੀ ਜੀ, ਆਪਨੇ ਜਬ ਦਿਲ ਲਗੀ ਗਾਇਆ ਥਾ ਤਾਂ ਦਿਲ ਲਗੀ ਗਾ ਕੇ ਆਪਨੇ ਗੁਜਰਾਤ ਮੇਂ ਜਬ ਆਏ ਥੇ।
आज बाहर कितना अच्छा वातावरण है, my God, mind blowing, Jassi ਆ ਗਏ ਨਾ ਭਈਆ।
ਇੱਥੇ ਤੁਸੀਂ ਸੁਰਜੀਤ ਪਾਤਰ ਬਣਨ ਤੋਂ ਸ਼ੁਰੂ ਹੁੰਦੇ ਹੋ ਨਾ, ਤੇ ਇਸ ਕਰਕੇ ਇਹਦਾ ਫਰਕ ਬਹੁਤ ਹੈ।
ਹਾਂ ਹਾਂ
ਮੈਂ ਉਸ ਟਾਈਮ ਤੇ ਵੀ ਇਦਾਂ ਦੀਆਂ ਗੱਲਾਂ ਕਰਦਾ ਹੁੰਦਾ ਸੀ, ਅੱਜ ਵੀ ਮੈਂ ਉਦਾਂ ਦੀਆਂ ਗੱਲਾਂ ਕਰਦਾ ਤੇ ਕਰਦਾ ਹੀ ਰਹਿਣਾ ਮੈਂ ਇਦਾਂ।
ਹੂੰ ਤੁਹਾਡਾ ਇਸ਼ਕੇ ਦਾ ਤੂੰਬਾ ਚੱਲ ਰਿਹਾ, ਵੱਜ ਰਿਹਾ, ਖੜਕ ਰਿਹਾ, ਥੋੜਾ ਜਿਹਾ ਖੜਕਾ ਦਿਓ।
ਪੂਰਾ ਘੈਂਟ, ਪੂਰਾ ਘੈਂਟ। ਦੇਖੋ ਕੈਸਾ ਜਾਦੂਗਰ ਹੈ ਅੱਲਾ ਕਾ ਮਸੀਹਾ, ਮੈਂ ਵੀ ਕਮਲੀ ਉੱਠ ਬੈਨੀ ਆ ਬੋਲੇ ਜਦੋਂ ਬੰਬੀਹਾ। ਅੱਲਾ ਕਿੱਥੇ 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 ਸਾਡੀ ਲਾਜ ਕਜੇ ਨੀ, ਤੁੰਬਾ ਤੁੰਬਾ ਇਸ਼ਕੇ ਦਾ ਨੀ ਦਿਨ ਰਾਤ ਬਜੇ, ਤੁੰਬਾ ਟਿਕ ਚਕ ਟਕ ਚਕ ਟਿਕ ਚਕ ਟਾ।
ਹੂੰ ਹੂੰ ਪਰ ਮੈਂ ਕਦੇ ਕਦੇ ਸੋਚਦਾ ਵੀ ਜਦ ਤੁਸੀਂ ਕਿਹਾ ਹੀਰ ਗਾਉਂਦੇ ਹੋ, ਆਵੋ ਨੀ ਸਹੀਓ ਗਾਉਂਦੇ ਹੋ, ਮੈਂ ਕਿਹਾ ਯਾਰ ਇਹਨਾਂ ਬੰਦਿਆਂ ਦੇ ਮੂੰਹੋਂ ਇਹ ਗੱਲਾਂ ਸ਼ੋਭਦੀਆਂ, ਖਰਾੜੇ ਖੁਰਦਰੇ ਬੰਦਿਆਂ ਦੇ ਵੱਸ ਦੀ ਗੱਲ ਨਹੀਂ ਹੀਰ।
ਯੈਸ ਜੀ। ਹੂੰ ਹੂੰ ਹਾਂ ਜੀ।
ਹੀਰ ਉਹਨਾਂ ਦੀ ਪਿੱਠ ਦੇ ਉੱਤੇ ਲਾਲ ਦਵਾਈ ਨਾਲ ਲੱਤ ਧੋ ਕੇ ਮਾਰੂ ਵੀ ਭਾਈ ਤੁਸੀਂ ਮੈਨੂੰ ਗਾਉਂਦੇ ਹੋ, ਸਟੂਪਿਡ ਗਾਇਜ਼।
ਜੀ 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 ਜੀ। ਹਾਂ, ਜੇ ਹੀਰ ਹੁੰਦੀ ਤਾਂ ਉਹਨੇ ਉਹਨਾਂ ਦੇ ਮਤਲਬ ਅਲੱਗ ਤਰੀਕੇ ਨਾਲ ਉਹਨਾਂ ਨੂੰ ਟੌਰਚਰ ਕਰਨਾ ਸੀ
ਹਾਂ, ਸਹੀ ਸਹੀ। ਵਾਰਿਸ ਸ਼ਾਹ ਨੇ ਵੀ ਉੱਠ ਉੱਠ ਕੇ ਕਹਿਣਾ ਸੀ ਵੀ ਹਟ ਜਾਓ ਯਾਰ ਤੁਸੀਂ।
ਜੀ। ਪਰ ਕਿਆ ਹੀਰ ਦੀਆਂ ਸਾਊਂਡਸ ਕਿੰਨੀਆਂ ਸੋਹਣੀਆਂ ਯਾਰ, ਕਿੰਨੀਆਂ ਇੱਕ ਇੱਕ ਚੀਜ਼ ਜਿਹੜੀ ਹੈ, ਜੇ ਤੁਸੀਂ ਮੰਨ ਲਓ ਡੋਲੀ ਚੜ੍ਹਦਿਆਂ ਮਾਰੀਆਂ ਹੀਰ ਚੀਕਾਂ, ਮੈਨੂੰ ਲੈ ਚੱਲੇ ਬਾਬਲਾ ਲੈ ਚੱਲੇ,
ਸੱਚ ਸੱਚ। ਵਾਹ
ਹਾਂ, ਮੈਨੂੰ ਰੱਖ ਲੈ ਬਾਬਲਾ ਹੀਰ ਆਖੇ, ਡੋਲੀ ਘੱਤ ਕੁਹਾਰ ਨੇ ਲੈ ਚੱਲੇ।
ਵਾਹ ਬਾਈ ਜੀ, ਕਿਆ ਬਾਤ ਆ।
Thank you.
ਬਹੁਤ ਖੂਬ।
Thank you.
ਇਹ ਤਾਂ ਸਿਰਫ ਕੁਝ ਕੁ ਚੋਣਵੀਆਂ ਗੱਲਾਂ ਜਿਹੜੀਆਂ ਕਿ ਆਪਾਂ ਕਹਿੰਦੇ ਹੁੰਦੇ ਵੀ ਭਾਈ ਝੋਲਾ ਜਿਹਾ ਪਾਉਣ ਨੂੰ, ਪਰ ਬਹੁਤ ਲੰਮੀ ਚੌੜੀ ਦੋ ਕਿਸ਼ਤਾਂ ਦੇ ਵਿੱਚ ਚੱਜ ਦਾ ਵਿਚਾਰ ਦੇ ਵਿੱਚ ਇੰਟਰਵਿਊ ਕੀਤੀ ਆ।
ਬੜੀ ਲੰਮੀ
ਕਰਾਰੀਆਂ, ਤਿੱਖੀਆਂ, ਮਿੱਠੀਆਂ, ਸਲੂਣੀਆਂ, ਉਤਰਾਅ ਵਾਲੀਆਂ, ਚੜ੍ਹਾਅ ਵਾਲੀਆਂ, ਖੱਬੇ ਵਾਲੀਆਂ, ਸੱਜੇ ਵਾਲੀਆਂ, ਸਾਰੀਆਂ ਗੱਲਾਂ ਕੀਤੀਆਂ ਹਰਮਨ ਥਿੰਦ ਜੀ ਨੇ। ਤਾਂ ਮੈਂ ਚੱਜ ਦਾ ਵਿਚਾਰ ਕੁਝ ਕੁ ਘੰਟਿਆਂ ਬਾਅਦ ਅਸੀਂ ਇੱਥੇ ਟਿੱਪਣੀਆਂ ਦੇ ਵਿੱਚ ਵੀ, ਕਮੈਂਟਾਂ ਦੇ ਵਿੱਚ ਵੀ ਉਹਦਾ ਲਿੰਕ ਸ਼ੇਅਰ ਕਰ ਦਿਆਂਗੇ। ਸੋ ਚੰਗੇ ਕਲਾਕਾਰਾਂ ਨੂੰ ਸੁਣਿਆ ਕਰੋ, ਜਿਹੜੇ ਪਿੱਤਲ ਭਰ ਦਿਆਂਗੇ, ਯਾਰ ਤੇਰਾ ਭਾਪਾ ਮਾਰ ਦੂ, ਤੇਰੀ ਮੰਮੀ ਨੂੰ ਵੀ ਭਜਾ ਕੇ ਲੈ ਜੂ, ਐਦਾਂ ਦੀਆਂ ਗੱਲਾਂ ਤੁਸੀਂ ਨਾ ਸੁਣਿਆ ਕਰੋ। ਮੈਨੂੰ ਦੁੱਖ ਹੁੰਦਾ ਇਸ ਗੱਲ ਦੇ ਉੱਤੇ। ਬਾਈ ਜੀ, ਪਰਸੋਂ ਚੌਥੇ ਗਾਣਾ ਚੱਲੀ ਜਾਵੇ ਕਿ ਤੂੰ ਨਹੀਂ ਤਾਂ ਕੋਈ ਹੋਰ ਦੱਸ ਦੇ। ਮੈਂ ਕਿਹਾ ਕੈਸਾ ਦੇਖੋ ਇਹ ਦਰਿਆ ਦਿਲ ਇਨਸਾਨ।
ਬਹੁਤ, ਮੈਂ ਤਾਂ ਕਹਿੰਦਾ ਇਹਦਾ ਨੰਬਰ ਮੈਨੂੰ ਵੀ ਦਿਓ ਜਰਾ।
ਇਹ ਇਸ਼ਕ ਦਾ ਕਿਸ ਤਰੀਕੇ ਬਹੁਤ ਮਿਹਰਬਾਨੀ, thank you ਬਾਈ ਜੀ, ਬਹੁਤ ਸ਼ੁਕਰੀਆ, ਧੰਨਵਾਦ।
Thank you, ਸਤਿ ਸ਼੍ਰੀ ਅਕਾਲ।